ਕਾਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸ਼ਰਨਜੀਤ ਸਿੰਘ ਚੱਕ ਮਾਫੀ ਤੇ ਬਲਾਕ ਪ੍ਰਧਾਨ ਆਪਣੇ ਬੀਕੇ ਜੂ ਕਰਦੀਆਂ ਜੀ ਅੱਜ ਪ੍ਰੋਟੈਸਟ ਕੀਤਾ ਗਿਆ ਤੁਹਾਡੇ ਤੇ ਕੀ ਮੰਗਾ ਕੀ ਮੰਗਾ ਤਾਂ ਡੀਏਪੀ ਦੀ ਜਲ ਜ਼ਰੂਰੀ ਜਿਹੜੀ ਜਿਹਦੇ ਕਰਕੇ ਸਾਡੀ ਅਗਲੀ ਫਸਲ ਬੀਜਣ ਕਰਨੀ ਉਹ ਕੰਮ ਰੁਕਿਆ ਪਿਆ ਜੀ ਬਿਲਕੁਲ ਹੀ ਨਹੀਂ ਆਈ 1-2% ਆਈ ਆ ਹਾਂਜੀ ਕੱਲੇ ਆਪਣੀ ਏਰੀਆ ਚ ਪ੍ਰੋਬਲਮ ਹੈ ਜਾਂ ਹੋਰ ਏਰੀਆ ਚ ਵੀ ਇਹ ਜਿਆਦਾ ਵੱਡੀ ਪ੍ਰੋਬਲਮ ਆਪਣੀ ਆਲੂ ਵਾਲੀ ਬੈਲਟ ਕਰਕੇ ਆਪਣੇ ਜਿਆਦਾ ਜੀ ਕਣਕ ਦੀ ਫਸਲ ਥੋੜੀ ਅਜੇ 10-20 ਦਿਨ ਲੇਟ ਆ ਉੱਥੇ ਚੱਲਦਾ ਕੰਮ ਜੀ ਇਹਦੇ ਹੁਣ ਅੱਗੇ ਲਈ ਕੀ ਨਣਕ ਕੀ ਬਣਾਈਏ ਅੱਗੇ ਲਈ ਤਾਂ ਰੋਡ ਜਾਮ ਹੀ ਕਰਾਂਗੇ ਜੇ ਨਾ ਕੋਈ ਸਰਕਾਰ ਨੇ ਹੱਲ ਕਰਿਆ ਜੀ ਸਾਡਾ ਕਿੰਨਾ ਕੁ ਨੁਕਸਾਨ ਚੀਲਣਾ ਪੈ ਰਿਹਾ ਸਾਨੂੰ ਇੱਕ ਥੈਲੇ ਮਗਰ 5-400 ਦਾ ਚੱਲਣਾ ਪੈ ਰਿਹਾ ਜੀ ਤੇ ਜਿਹੜੇ ਕੁਝ ਦੇ ਰਹੇ ਨੇ ਸਰਕਾਰ ਸਾਨੂੰ ਧੱਕੇ ਨਾਲ ਉਹ ਬਿਲਕੁਲ ਬੇਕਾਰ ਤੇ ਜਿਹੜੀ ਹੁਣ ਸਾਨੂੰ ਆਪਣੇ ਫੀਡ ਦੇ ਰਹੇ ਨੇ ਡੰਗਰਾਂ ਦੀ ਉਹ ਬਿਲਕੁਲ ਬੇਕਾਰ ਆ ਡੰਗਰ ਬਿਲਕੁਲ ਨਹੀਂ ਖਾ ਰਹੇ ਉਹਨੂੰ ਉਹ ਵੀ ਧੱਕੇ ਨਾਲ ਚਕਾਰ ਰਹੇ ਨੇ ਸਾਨੂੰ ਮਜਬੂਰੀ ਪਾਸੇ ਜ਼ਿਮੀਦਾਰ ਨੂੰ ਚੱਕਣੀ ਪੈ ਰਹੀ ਹੈ ਨਹੀਂ ਫਿਰ ਡੀਪੀ ਨਹੀਂ ਚਕਾਉਂਦੇ ਅੱਜ ਕੀ ਨਾਮ ਹੈ ਤੁਹਾਡਾ ਮੈਂ ਮਨਪ੍ਰੀਤ ਸਿੰਘ ਖਲਾਲ ਜ਼ਿਲ੍ਹਾ ਜਰਨਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਕੀ ਕਾਰਨ ਹੈ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਕਾਰਨ ਇਹ ਹੈ ਵੀ ਸਾਡਾ ਜਿਹੜਾ ਆਪਣੀ ਜਿਹੜੀ ਬੈਲਟ ਆ ਖੰਨਾ ਬੈਲਟ ਆ ਪੂਰੀ ਇਹ ਆਲੂ ਲੱਗਦਾ ਇੱਥੇ ਸਾਰੇ ਏਰੀਆ ਦੇ ਵਿੱਚ ਸੋ ਆਲੂ ਦੀ ਬਜਾਈ ਐ ਇਸ ਟਾਈਮ ਪੂਰੇ ਜੋਰਾਂ ਤੇ ਆ ਪੀਕ ਤੇ ਆ ਸੋ ਉਹਦੇ ਸਬੰਧ ਦੇ ਵਿੱਚ ਸਾਨੂੰ ਡੀਪੀ ਜਿਹੜਾ ਆਲੂਆਂ ਦੇ ਖਾਦ ਆਪਾਂ ਵਰਤਦੇ ਆ ਉਹ ਸਾਨੂੰ ਨਹੀਂ ਮਿਲ ਰਹੀ ਇਸ ਕਰਕੇ ਅਸੀਂ ਮਾਰਕਫੈਡ ਖੰਨਾ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਕੇ ਬੈਠੇ ਹਾਂ ਦੇਖੋ ਪਿਛਲੇ 2 2.5 ਮਹੀਨੇ ਤੋਂ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਡੀਏਪੀ ਦਾ ਰੈਕ ਨਹੀਂ ਆਇਆ ਸੋਸਾਇਟੀਆਂ ਦੇ ਵਿੱਚ ਇਸ ਇਸ ਟਾਈਮ ਤੱਕ 30 ਤਰੀਕ ਤੱਕ ਘੱਟੋ ਘੱਟ 60 70% ਹੈ ਜਿਹੜੀ ਸਪਲਾਈ ਉਹ ਆਉਣੀ ਚਾਹੀਦੀ ਸੀ ਤਾਂ ਜੋ ਅਸੀਂ ਆਲੂ ਆਪਣਾ ਵੇਚ ਸਕੀਏ ਪਰੰਤੂ ਹਲੇ ਤੱਕ ਜਿਹੜੀ ਸਪਲਾਈ ਆ ਉਹ 2 ਤੋਂ 3% ਆਈ ਆ ਨਾ ਮਾਤਰ ਸਪਲਾਈ ਆ ਕਿਸੇ ਕੋਲ ਡੀਏਪੀ ਨਹੀਂ ਹੈਗਾ ਕਿਸਾਨ ਝੋਨੇ ਦਾ ਝਾੜ ਘਟ ਹੋਣ ਕਾਰਨ ਪਹਿਲਾਂ ਹੀ ਮਾਰ ਹੀਟ ਹੈ ਉਹ ਮਾਰਕੀਟ ਵਿੱਚੋਂ ਨਗਦ ਲੈ ਨਹੀਂ ਸਕਦਾ ਜੇ ਮਾਰਕੀਟ ਵਿੱਚੋਂ ਫਾਰਮਰ ਲੈਂਦਾ ਤਾਂ ਜਿਹੜਾ 1350 ਦਾ ਥੈਲਾ ਉਹਨੂੰ 7-800 ਥੈਲੇ ਦੇ ਮਗਰ ਕੁਝ ਨਾਲ ਐਕਸਟਰਾ ਮਿਲਦਾ ਸੋ ਕਿਸਾਨ ਤੇ ਬੋਝ ਪੈ ਰਿਹਾ ਗਵਰਨਮੈਂਟ ਦੀਆਂ ਸੁਸਾਇਟੀਆਂ ਨੇ ਕੋਆਪਰੇਟਿਵ ਸੁਸਾਇਟੀਆਂ ਨੇ ਜਿੱਥੇ ਅਸੀਂ 6 ਮਹੀਨੇ ਬਾਅਦ ਦੇਣ ਲੈਣ ਕਰਦੇ ਆ ਤੇ ਇੱਕ ਵਧੀਆ ਸਿਸਟਮ ਚਲਾਇਆ ਹੋਇਆ ਅਸੀਂ ਪਰੰਤੂ ਪਤਾ ਨਹੀਂ ਕੀ ਗੱਲ ਹੈ ਕਿ ਡੀਏਪੀ ਜਿਹੜਾ ਸੁਸਾਇਟੀਆਂ ਦੇ ਵਿੱਚ ਨਹੀਂ ਆ ਰਿਹਾ ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੈ ਅਸੀਂ ਡੀਐਮ ਦੀ ਵੇਟ ਕਰਦੇ ਆਂ ਡੀਐਮ ਲੁਧਿਆਣਾ ਨੇ ਜੋ ਮਾਰਕਸ਼ੈਟ ਦੇ ਮੈਨੇਜਰ ਨੇ ਲੁਧਿਆਣਾ ਡਿਸਟ੍ਰਿਕਟ ਦੇ ਉਹਨਾਂ ਦਾ ਸਾਨੂੰ ਕਿਹਾ ਵੀ ਅਸੀਂ 15 ਤੋਂ 20 ਮਿੰਟ ਤੱਕ ਆਉਨੇ ਆ ਜੇ ਉਹ ਨਾ ਆਏ ਤਾਂ ਅਸੀਂ ਜੀਟੀ ਰੋਡ ਜਾਮ ਕਰਾਂਗੇ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੈਂ ਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਬੀਕੇਜੂ ਕਰਦੀਆਂ ਲੁਧਿਆਣਾ ਤੇ ਅੱਜ ਜਿਹੜਾ ਸਰ ਪ੍ਰੋਟੈਸਟ ਕਰ ਰਿਓ ਕੀ ਕਾਰਨ ਹੈ ਪ੍ਰੋਟੈਸਟ ਇਹ ਅੱਜ ਅਸੀਂ ਮਾਰਕਫੈੱਡ ਆਪਣੇ ਖੰਨਾ ਇਹਨਾਂ ਦਾ ਦਫ਼ਤਰ ਆ ਉਹਦੇ ਅੱਗੇ ਅਸੀਂ ਧਰਨਾ ਲਾਇਆ ਹੋਇਆ ਜੋ ਜਿਹੜੀ ਖਾਦ ਦੀ ਸਪਲਾਈ ਆ ਸੁਸਾਇਟੀ ਐ ਕੋਆਪਰੇਟਿਵ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਆਪਾਂ ਜੇ ਕਹਿ ਦਈਏ ਬਿਲਕੁਲ 0% ਆ ਸਾਡੇ ਮਾਚੂਆੜਾ ਤੇ ਖੰਨਾ ਬਲਾਕ ਨੂੰ 55 ਸੁਸਾਇਟੀਆਂ ਪੈਂਦੀਆਂ ਨੇ ਜਿਨ੍ਹਾਂ ਦੇ ਵਿੱਚ ਹਜੇ ਪੰਜ ਛੇ ਸੁਸਾਇਟੀਆਂ ਨੂੰ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਪੰਜ ਜਾਂ ਛੇ ਗੱਡੀਆਂ ਆਈਆਂ ਸੀ ਜਦਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਜਿਹੜੀ ਆਪਣੀਆਂ ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਨੌਵੇਂ ਮਹੀਨੇ ਦੇ ਵਿੱਚ ਕਿਉਂਕਿ ਫਸਲ ਕਣਕ ਵੀ ਵੀ ਜਿਹੜੀ ਉਹਦੇ ਤੇ ਆਲੂ ਦੀ ਫਸਲ ਜਿਹੜੀ ਪੂਰੀ ਬੈਲਟ ਆ ਸਾਡੇ ਖੰਨੇ ਤੋਂ ਲੈ ਕੇ ਆਪਣੇ ਦਰਾਹੇ ਤੱਕ ਆਲੂ ਦੀ ਬੈਲਟ ਆ ਉਹਦੇ ਵਿੱਚ 70% ਇਹ ਸਪਲਾਈ ਲਾਜ਼ਮੀ ਹੁੰਦੀ ਹੈ ਨੌਵੇਂ ਮਹੀਨੇ ਦੇ ਵਿੱਚ ਹੁਣ ਤੁਸੀਂ ਲਾ ਲਓ ਨੌਵਾਂ ਮਹੀਨਾ ਖਤਮ ਹੋ ਗਿਆ ਸਪਲਾਈ ਜ਼ੀਰੋ ਆ ਜੇ ਕਿਤੇ ਕੋਈ ਗੱਡੀ ਆਉਂਦੀ ਆ ਉਹਦੇ ਨਾਲ ਇੱਕ ਨਵਾਂ ਇੱਕ ਬਲੈਕਮੇਲਿੰਗ ਹੋ ਰਹੀ ਆ ਵੀ ਸਾਨੂੰ ਮਾਰਕ ਫੈਟ ਦੀ ਜਿਹੜੀ ਫੀੜ ਆ ਕਿਸਾਨਾਂ ਨੂੰ ਲੈਣੀ ਪਊਗੀ ਜਿਹਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਉਰ ਵਿਰੋਧ ਕਰਦੇ ਆ ਵੀ ਇਹ ਨਜਾਇਜ਼ ਆ ਕਿਸਾਨ ਤਾਂ ਅੱਗੇ ਹੀ ਜਾਣ ਕੇ ਮੁਸੀਬਤਾਂ ਦੇ ਨਾਲ ਆਪਾਂ ਕਹਿੰਦੇ ਘਾਟੇ ਪੈ ਪੈ ਕੇ ਜ਼ੀਰੋ ਹੋਇਆ ਪਿਆ ਵਾ ਤੇ ਆ ਇਸ ਸਾਲ ਜਿਹੜੀ ਫਸਲ ਆ ਸਾਡੀ ਝੋਨੇ ਦੀ ਫਸਲ ਆ ਉਹ ਵੀ 7 ਤੋਂ 8 ਕੁਇੰਟਲ ਘਟੀ ਆ ਕਿਸਾਨ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਸਰਕਾਰ ਨੇ ਬੋਨਸ ਤਾਂ ਕੀ ਦੇਣੇ ਨੇ ਉਸ ਆਪਣੇ ਕਿਸਾਨਾਂ ਨੂੰ ਸਾਨੂੰ ਜਿਹੜੀ ਖਾਦ ਵੀ ਮਹੂਗਾ ਮਹਈਆ ਕਰਾਉਣ ਦੇ ਵਿੱਚ ਫੇਲ ਹੋ ਚੁੱਕੀ ਆ ਵੱਡੀਆਂ-ਵੱਡੀਆਂ ਗੱਲਾਂ ਟੀਵੀਆਂ ਦੇ ਉੱਤੇ ਫੇਸਬੁੱਕਾਂ ਦੇ ਉੱਤੇ ਗੱਲਾਂ ਕਰਦੀਆਂ ਸੌਕੀਆਂ ਨੇ ਪਰ ਜਿਹੜੀ ਗਰਾਊਂਡ ਲੈਵਲ ਤੇ ਆਪਾਂ ਦੇਖੀਏ ਸਰਕਾਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਤੇ ਹੁਣ ਜਿੱਦਾਂ ਕਿ ਪੁਰਾਣੀ ਫਸਲ ਜਿਹੜੀ ਹੈਗੀ ਮੱਡੀਆਂ ਜਾ ਚੁੱਕੀ ਆ ਅਗਲੀ ਫਸਲ ਜਿਹੜੀ ਹੈ ਬੀਜਣ ਦੀ ਉੱਥੇ ਵੀ ਤਿਆਰੀ ਕਰਦੇ ਕਿੰਨੀ ਹੁਣ ਮੁਸ਼ਕਲ ਆਦੀ ਆ ਦੇਖੋ ਜੀ ਕਿਸਾਨ ਜੇ ਆਪਾਂ ਕਹੀਏ ਇਹ ਪੂਰਾ ਬਿਲਕ ਰਹੇ ਨੇ ਆਪਾਂ ਕਹਦੇ ਆ ਦੁਕਾਨਾਂ ਦੇ ਉੱਤੇ ਜੇ ਕਿਤੇ ਮਿਲਦਾ ਵੀ ਇਹਨਾਂ ਨੂੰ ਪ੍ਰਾਈਵੇਟ ਦੁਕਾਨਾਂ ਤੇ ਉਹਨਾਂ ਨੂੰ 700 800 ਰੁਪਏ ਦਾ ਨਾਲ ਕੁਆਂਟਲ ਮਕਰਸਵਾਨ ਦਿੰਦੇ ਨੇ ਜਿਹਦੇ ਜ਼ਿੰਮੇਵਾਰੀ ਬਣਦੀ ਆ ਪੰਜਾਬ ਸਰਕਾਰ ਦੀ ਤੇ ਸਾਡੇ ਖੇਤੀਬਾੜੀ ਜਿਹੜੇ ਅਫਸਰ ਨੇ ਬਲਾਕਾਂ ਦੇ ਉਹਨਾਂ ਦਾ ਵੀ ਇਸ ਬੰਦ ਬਿਲਕੁਲ ਧਿਆਨ ਨਹੀਂ ਹੈਗਾ ਸਰਕਾਰ ਨੂੰ ਜਲਦ ਤੋਂ ਜਲਦ ਸਾਡੇ ਇਲਾਕੇ ਜਿਵੇਂ ਖੰਨਾ ਇਲਾਕਾ ਸਾਡਾ ਇਹਦੀਆਂ 24 ਸੈਟੀਆਂ ਨੇ ਇਹਨਾਂ ਦੇ ਵਿੱਚ ਵੀ ਸਪਲਾਈ ਜ਼ੀਰੋ ਆ ਜਿਹੜਾ ਸਾਡੇ ਰੈਕ ਨੇ ਉਹ ਜਿਹੜੇ ਸਾਡੇ ਰੈਕ ਡੀਐਮ ਦੀ ਜੇ ਜ਼ਿੰਮੇਵਾਰੀ ਹੁੰਦੀ ਆ ਬਈ ਆਪਣੇ ਜਿੰਨੀਆਂ ਵੀ ਸੈਟੀਆਂ ਨੇ ਲੁਧਿਆਣੇ ਦੀਆਂ ਉਹਨਾਂ ਨੂੰ ਸਪਲਾਈ ਮਹਗਿਆ ਕਰਾਵੇ ਪਰ ਇਹ ਆ ਇਸ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਹੁਣ 70% ਪੂਰੀ ਸਪਲਾਈ ਚਾਹੀਦੀ ਸੀ ਅਗਲੀ ਰਣਨੀਤੀ ਕੀ ਹੈ ਹੁਣ ਜੇ ਤੁਹਾਡੀ ਮੰਗਾਂ ਨਹੀਂ ਮੰਨੀਆਂ ਅਸੀਂ ਤਕਰੀਬਨ 2 ਘੰਟੇ ਤੋਂ ਬੈਠੇ ਆ ਜੇਕਰ ਡੀਐਮ ਸਰ ਨਹੀਂ ਆਏ ਤਾਂ ਸਾਨੂੰ ਪੱਕਤਾ ਭਰੋਸਾ ਨਹੀਂ ਦਿੰਦੇ ਤਾਂ ਸਾਨੂੰ ਮਜਬੂਰਨ ਬਸ ਆਹ ਰੋਡ ਦੇ ਉੱਪਰ ਬੈਠਣਾ ਪਊਗਾ ਇਹ ਜੋ ਕਾਦਰ ਰਿਗਾਰਡਿੰਗ ਹੋਇਆ ਸੀਗਾ ਜੀ ਇਹਦਾ ਅਸੀਂ ਮਸਲਾ ਹੱਲ ਕਰਨ ਲਈ ਹੈੱਡ ਆਫਿਸ ਨਾਲ ਗੱਲਬਾਤ ਕਰ ਲਈ ਆ ਤੇ ਐਗਰੀਕਲਚਰ ਨਾਲ ਤਾਲਮਿਲ ਚ ਹੈ ਇੱਕ ਰਾਹ ਇੱਕ ਅਸੀਂ ਪਰਸੋਂ ਲੈ ਕੇ ਆ ਰਹੇ ਆ ਤੇ ਹੋਰ ਕੋਸ਼ਿਸ਼ ਕਰ ਰਹੇ ਆ ਦੋ ਦਿਨ ਲੈ ਕੇ ਆ ਕੇ ਜੋ ਆ ਸਮੱਸਿਆ ਇਹਨੂੰ ਖਤਮ ਕਰ ਦਈਏ ਜੀ ਆਪਾਂ ਠੀਕ ਹੈ ਸਾਹਮਣੇ ਕਿਉਂ ਡੀ ਕੇ ਦੀ ਨਾਲ ਜਿਹੜੇ ਪ੍ਰਾਈਵੇਟ ਨਹੀਂ ਸਾਡਾ ਪ੍ਰਾਈਵੇਟ ਨਹੀਂ ਆ ਜੀ ਆਪਣਾ ਸਰਕਾਰੀ ਥਾਂ ਹੈ ਜੀ ਮਾਰਕੀਟ ਦਾ ਨਹੀਂ ਸਾਡਾ ਨਹੀਂ ਉਹ ਮਾਰਕੀਟ ਦਾ ਸਰਕਾਰੀ ਥਾਂ ਹੈ ਜੀ ਪ੍ਰਾਈਵੇਟ ਨਹੀਂ ਆਪਣਾ ਜੀ ਸੁਸਾਇਟੀ ਨੂੰ ਵੀ ਇਹਨਾਂ ਨਾਲ ਲੈਣੀ ਪੈਂਦੀ ਹੈ ਉਹ ਮਾਰਕੀਟ ਦਾ ਨਹੀਂ ਆ ਜੀ ਉਹ ਜਿਹੋ ਕਹਿ ਰਿਹਾ ਇਸਕੋ ਦਾ ਨੈਨੋ ਜੋਰੀਆ ਸਾਡਾ ਨਹੀਂ ਆ ਜੀ ਮਾਰ ਮਾਰ ਕੋਡ ਫੀਡ ਵਗੈਰਾ ਆਂਦੀ ਹੈ ਕਿ ਉਹ ਉਹਨਾਂ ਨਾਲ ਹੋ ਗਈ ਗੱਲ ਜੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਅਸੀਂ ਦਵਾਂਗੇ अदरवाइज ਕੁਛ ਨਹੀਂ ਹੈ ਜੀ ਜਲਦੀ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਹਫਤੇ ਅਸੀਂ ਦੋ ਰੈਕ ਲਈ ਆਈ ਹੈ ਜੀ ਇੱਕ ਰੈਕ ਤਾਂ ਪਰਸੋਂ ਹੀ ਆ ਰਿਹਾ ਜੀ ਇੱਕ ਰੈਕ ਹੋਰ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣਾ ਲਗਵਾ ਕੇ ਉਦੋਂ ਫੇਰ ਅਸੀਂ ਕੋਸ਼ਿਸ਼ ਕਰਾਂ ਜਿਹੜਾ ਬੱਦੋਆ ਰੈਕ ਆਏਗਾ ਜੀ ਉਤੋਂ ਵੀ ਅਸੀਂ ਕੁਝ ਸੋਸਾਇਟੀ ਨੂੰ ਫੀਡ ਕਰਾਂਗੇ ਜੀ ਤਾਂ ਜੋ ਸਮੱਸਿਆ ਹੱਲ ਹੋ ਸਕੇ ਜਲਦੀ ਜਲਦੀ ਜੀ